ਦੇਖ ਰਹੇ ਹੋ ਸਿਟੀ ਹੋਮ ਨਿਊਜ਼। ਗੱਲਬਾਤ ਕਰਦੇ ਹਾਂ, ਅੱਜ ਬਹੁਤ ਵੱਡਾ ਦਿਨ 26 ਜਨਵਰੀ ਨੂੰ ਲੈ ਕੇ ਜਗ੍ਹਾ ਜਗ੍ਹਾ ਦੇ ਉੱਤੇ ਝੰਡੇ ਲਹਿਰਾਏ ਜਾਂਦੇ ਆ ਤੇ ਤਸਵੀਰਾਂ ਤੁਹਾਨੂੰ ਬਿਲਕੁਲ ਸਿਟੀ ਹੋਮ ਨਿਊਜ਼ ਤੇ ਦਿਖਾ ਰਹੇ ਹਾਂ। ਤੇ ਇਸ ਟਾਈਮ ਅਸੀਂ ਮੌਜੂਦ ਖੜੇ ਹੋਏ ਹਾਂ ਪੂਰੇ 26 ਜਨਵਰੀ ਨੂੰ ਲੈ ਕੇ ਔਰ ਝੰਡਾ ਲਹਿਰਾਇਆ ਗਿਆ ਤੇ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਦੇ ਸਰਪੰਚ ਸਾਹਿਬ ਹੈਗੇ, ਉਹਨਾਂ ਦੀ ਸਮੁੱਚੀ ਟੀਮ ਨਾਲ ਗੱਲਬਾਤ ਕਰਦੇ ਹਾਂ। ਜਿਹੜਾ 77ਵਾਂ ਜਿਹੜਾ ਇਹ 26 ਜਨਵਰੀ ਮਨਾਇਆ ਜਾ ਰਿਹਾ, ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਸ਼ਹਿਰ ਦੇ ਵਿੱਚ ਤੇ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਝੰਡਾ ਵੀ ਲਹਿਰਾਇਆ ਗਿਆ ਔਰ ਸਮੁੱਚੀ ਟੀਮ ਪਹੁੰਚੀ ਹੈ। ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਕਿੱਦਾਂ ਦੇਖਣਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਸਾਡੇ New generation welfare society ਵੱਲੋਂ ਗਣਤੰਤਰ ਦਿਵਸ ਦੇ ਮੌਕੇ ਤੇ ਇਹਨੂੰ ਗਣਤੰਤਰ ਦਿਵਸ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਸੋ ਉਹਦੀ ਝੰਡਾ ਅਸੀਂ ਝੰਡੇ ਦੀ ਰਸਮ ਕੀਤੀ ਆ ਔਰ ਲਹਿਰਾਇਆ। ਸੋ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ ਔਰ ਹਰ ਇੱਕ ਇਨਸਾਨ ਨੂੰ ਬਰਾਬਰ ਦਾ ਅਧਿਕਾਰ ਮਿਲਿਆ ਸੀ। ਕੋਈ ਸੰਵਿਧਾਨ ਦੇ ਵਿੱਚ ਜਾਤ ਪਾਤ ਵਾਸਤੇ ਜਗ੍ਹਾ ਨਹੀਂ ਹੈ, ਨਾ ਉੱਚ ਨੀਚ ਵਾਸਤੇ ਜਗ੍ਹਾ ਹੈ। ਸੋ ਸਾਰੀ ਬਰਾਬਰਤਾ ਦਾ ਇਹ ਬਹੁਤ ਬੜਾ ਇੱਕ ਗ੍ਰੰਥ ਲਿਖਿਆ ਗਿਆ ਸੀ। ਸੋ ਮੈਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਇਸ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਉਮੀਦ ਕਰਦਾ ਕਿ ਸਾਰਾ ਦੇਸ਼ ਇਕਜੁੱਟ ਰਹੇਗਾ ਔਰ ਇਕਜੁੱਟ ਰਿਹਾ ਹੈ ਔਰ ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਇਸ ਏਡੇ ਵੱਡੇ ਲੋਕਤੰਤਰ ਦੇ ਵਿੱਚ ਇੰਨੇ ਲੋਕ ਇੱਕ ਡਿਸਿਪਲਨ ਦੀ ਤਰ੍ਹਾਂ, ਡਿਸਿਪਲਨ ਦੇ ਵਿੱਚ ਰਹਿ ਰਹੇ ਹਨ, ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਸਾਡੀ ਚੋਣ ਹੁੰਦੀ ਹੈ, ਸਾਡੀਆਂ ਇਲੈਕਸ਼ਨਾਂ ਹੁੰਦੀਆਂ ਨੇ, ਸ਼ਾਂਤੀਪ੍ਰਿਆ, ਲੋਕ ਆਪਣੇ ਨੇਤਾਵਾਂ ਨੂੰ ਖੁਦ ਚੁਣਦੇ ਨੇ। ਇਹੀ ਸਭ ਤੋਂ ਵੱਡੇ ਲੋਕਤੰਤਰ ਦੀ ਨਿਸ਼ਾਨੀ ਹੁੰਦੀ ਹੈ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਗਣਤੰਤਰ ਦਿਵਸ।
ਸੋ ਬਹੁਤ ਵਧੀਆ ਲੱਗਿਆ, ਇਹਨਾਂ ਨੇ ਆਪਣਾ 26 ਜਨਵਰੀ ਨੂੰ ਲੈ ਕੇ ਬੜਾ ਵਧੀਆ ਸੱਦਾ ਦਿੱਤਾ ਤੇ ਹੋਰ ਵੀ ਆਪਾਂ ਜਿਹੜੇ ਸਾਥੀ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ ਤੇ ਕਿੱਦਾਂ ਦੇਖਦੇ ਹੋ ਅੱਜ 26 ਜਨਵਰੀ ਨੂੰ ਲੈ ਕੇ ਝੰਡਾ ਵੀ ਲਹਿਰਾਇਆ ਔਰ ਪੂਰੀ ਟੀਮ ਵੀ ਪਹੁੰਚੀ ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਵੰਤ ਸਿੰਘ ਤੇ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੰਡਲ ਮਹਾਮੰਤਰੀ ਵੀ ਹਾਂ, ਮੰਡਲ ਪ੍ਰਤਾਪ ਸਿੰਘ ਵਾਲਾ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਇੱਥੇ New generation welfare society ਦੇ ਚੇਅਰਮੈਨ ਪ੍ਰਿੰਸ ਰਾਣਾ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਤੇ ਸਾਰੇ ਹੀ ਭੱਟੀਆਂ ਮੰਡਲ ਦੇ ਸਾਰੇ ਹੀ ਨਿਵਾਸੀਆਂ ਨੂੰ ਤੇ ਦੇਸ਼ ਭਰ ਦੇ ਵਿੱਚ ਸਾਰੇ ਹੀ ਆਪਣੇ ਨਾਗਰਿਕਾਂ ਨੂੰ ਸਾਡੇ 77ਵੇਂ ਗਣਤੰਤਰ ਦਿਵਸ ਦੀ ਹਾਰਦਿਕ ਸ਼ੁਭਕਾਮਨਾ ਦਿੰਦਾ ਨਾ ਤੇ ਦੱਸਣਾ ਚਾਹਾਂਗਾ ਕਿ ਜੋ ਸਾਡਾ ਇਹ ਅੱਜ ਸੰਵਿਧਾਨ 26 ਜਨਵਰੀ 1950 ਨੂੰ ਜੋ ਲਾਗੂ ਹੋਇਆ ਸੀ, ਉਸ ਦੇ ਪਿੱਛੇ ਜੋ ਬਾਬਾ ਸਾਹਿਬ ਦੀ ਕੜੀ ਮਿਹਨਤ ਤੇ ਉਹਨਾਂ ਦੀ ਜੋ ਟੀਮ ਦੀ ਪੂਰੀ ਕੜੀ ਮਿਹਨਤ, ਤਕਰੀਬਨ 3 ਸਾਲ ਉਹਨਾਂ ਨੂੰ ਲੱਗ ਗਏ ਸੀਗੇ ਇਸ ਸੰਵਿਧਾਨ ਨੂੰ ਬਣਾਉਣ ਤੇ ਤੇ ਲਾਗੂ ਕਰਨ ਦੇ ਵਿੱਚ। ਤਾਂ ਹੀ ਅੱਜ ਜੋ ਅਸੀਂ ਇੱਕ ਸੁਤੰਤਰ ਹਵਾ ਲਿਖਣ ਦਾ ਸਾਨੂੰ ਜੋ ਹੱਕ, ਬੋਲਣ ਦਾ ਜੋ ਹੱਕ, ਜੋ ਅੱਜ ਸਾਨੂੰ ਇੱਥੇ ਇਕੱਠੇ ਹੋ ਕੇ ਜੋ ਅੱਜ ਅਸੀਂ ਭਾਰਤ ਦੇਸ਼ ਦਾ ਸਾਡੇ ਮਾਣ ਹੈ, ਸਨਮਾਨ ਹੈ, ਸਾਡਾ ਭਾਰਤ ਦੇਸ਼ ਦਾ ਜੋ ਝੰਡਾ ਹੈ, ਅੱਜ ਜੋ ਲਹਿਰਾਇਆ ਹੈ, ਉਹ ਇੱਕ ਸੰਵਿਧਾਨ ਦੇ ਜੋ ਸਾਡੀ ਮੂਲਭੂਤ ਅਧਿਕਾਰ ਹੈ, ਉਸ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹੈ, ਤਾਂ ਹੀ ਸਾਨੂੰ ਅੱਜ ਇੱਕ ਅਧਿਕਾਰ ਉਸ ਵਜੋਂ ਮਿਲਿਆ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਉਹਨਾਂ ਦਾ ਆਭਾਰ ਵੀ ਪ੍ਰਗਟ ਕਰਦਾ ਤੇ ਪੂਰਾ ਦੇਸ਼ ਦੇ ਇੱਕ ਸਮੁੱਚੇ ਨਾਗਰਿਕ ਸਭੀ ਉਹਨਾਂ ਦਾ ਅੱਜ ਆਭਾਰ ਪ੍ਰਗਟ ਕਰ ਰਹੇ ਹੋਣੇ, ਜੋ ਅੱਜ ਸਾਨੂੰ ਇੱਕ ਸੁਤੰਤਰ ਜੀਵਨ ਜੀਣ ਦਾ ਇੱਕ ਤਰੀਕਾ ਉਹਨਾਂ ਨੇ ਦਿੱਤਾ। ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਦੇਸ਼ ਦੇ ਵਿੱਚ ਅੰਗਰੇਜ਼ਾਂ ਨੇ ਰਾਜ ਕੀਤਾ। ਰਾਜ ਕਰਨ ਤੋਂ ਬਾਅਦ ਜੋ ਸਾਡੀ ਅਸੀਂ ਗੁਲਾਮੀ ਦੀ ਜੰਜੀਰਾਂ ਤੋਂ ਨਿਕਲ ਕੇ ਬਾਹਰ ਨਿਕਲੇ, ਪਰ ਮੈਂ ਦੇਖਦਾ ਅੱਜ ਕਿਤੇ ਨਾ ਕਿਤੇ ਅੱਜ ਵੀ ਅਸੀਂ ਉਹ ਜੰਜੀਰਾਂ ਦੇ ਵਿੱਚ ਜਕੜੇ ਹੋਏ ਆ, ਕਿਉਂਕਿ ਭਾਰਤ ਦੇਸ਼ ਦੇ ਵਿੱਚ ਹਰ ਇੱਕ ਚੀਜ਼ ਜੋ ਵਿਦੇਸ਼ ਤੋਂ ਆ ਰਹੀ ਹੈ, ਉਸ ਦਾ ਪ੍ਰਚਲਨ ਬਹੁਤ ਜ਼ਿਆਦਾ ਹੈ। ਤੁਸੀਂ ਕੋਕਾ ਕੋਲਾ ਹੋਵੇ ਜਾਂ ਲਾ ਲਓ ਆਪਣੀ ਮੈਕਡੀ ਹੈ ਜਾਂ ਆਪਣੀ KFC, ਇਹ ਚੀਜ਼ਾਂ ਸਾਰੀ ਬਾਹਰਲੀਆਂ ਨੇ। ਇਹਦੇ ਨਾਲ ਸਾਡੀ ਦੇਸ਼ ਦੀ ਅਰਥ ਵਿਵਸਥਾ ਨੂੰ ਕੁਝ ਫਾਇਦਾ ਨਹੀਂ ਹੈ। ਉਸ ਦੇ ਨਾਲ ਨਾਲ ਮੈਂ ਚਾਹਾਂਗਾ ਆਪਣੇ ਸਾਰੇ ਸਾਥੀਆਂ ਨੂੰ, ਆਪਣੇ ਸਾਰੇ ਯੁਵਾ ਮਿੱਤਰਾਂ ਨੂੰ ਤੇ ਸਾਡੇ ਨਾਲ ਸਾਡੇ ਸਾਰੇ ਹੀ ਸਮੁੱਚੇ ਨਾਗਰਿਕਾਂ ਨੂੰ ਇੱਕ ਅਪੀਲ ਕਰਨਾ ਚਾਹਾਂਗਾ, ਅਸੀਂ ਇਸ ਜੋ ਹਲੇ ਵੀ ਗੁਲਾਮੀ ਦੀ ਜੰਜੀਰਾਂ ਦੇ ਵਿੱਚ ਜਕੜ ਰਹੇ ਹੈ, ਉਸ ਤੋਂ ਬਾਹਰ ਨਿਕਲਣਾ ਹੈ। ਉਹ ਕਿਸ ਤਰ੍ਹਾਂ ਨਿਕਲਣਾ ਹੈ? ਸਵਦੇਸ਼ੀ ਅਪਣਾਓ। ਸਾਡੇ ਦੇਸ਼ ਦੇ ਵਿੱਚ ਸਾਡੀ ਕਿਸਾਨਾਂ ਵੱਲੋਂ ਜੋ ਚੀਜ਼ ਬਣਾਈ ਜਾਂਦੀ ਹੈ, ਸਾਡੇ ਆਮ ਨਾਗਰਿਕ ਜੋ ਇੱਥੇ ਕਾਰੀਗਰ ਘੁੰਮ ਰਹੇ ਨੇ, ਉਹਨਾਂ ਵੱਲੋਂ ਜੋ ਚੀਜ਼ ਬਣਾਈ ਜਾਂਦੀ ਹੈ, ਉਸ ਚੀਜ਼ ਨੂੰ ਭਾਵੇਂ ਇੱਕ ਤੁਸੀਂ ਘਰੇ ਯੂਜ਼ ਕਰਦੇ ਹੋ, ਟੂਥਪੇਸਟ ਤੱਕ ਯੂਜ਼ ਕਰਦੇ ਹੋ, ਉਸ ਦੀ ਬ੍ਰਾਂਡਿੰਗ ਦੇਖੋ ਕਿੱਥੋਂ ਦੀ ਹੈ, ਉਹਦੀ ਮੈਨੂਫੈਕਚਰਿੰਗ ਦੇਖੋ ਕਿੱਥੋਂ ਦੀ ਹੈ। ਇੱਕ ਇੱਕ ਰੁਪਈਆ ਭਾਰਤ ਦੇਸ਼ ਦੀ ਅਰਥ ਵਿਵਸਥਾ ਵਾਸਤੇ ਬਹੁਤ ਜ਼ਰੂਰੀ ਹੈ। ਸਾਡੇ 440 ਕਰੋੜ ਦੀ ਜਨਸੰਖਿਆ ਹੈ, ਉਸ ਨੂੰ ਜੇ ਇੱਕ ਇੱਕ ਰੁਪਿਆ ਵੀ ਆਪਾਂ ਜੋੜਾਂਗੇ, ਸਾਡੀ ਅਰਥ ਵਿਵਸਥਾ ਬਹੁਤ ਮਜ਼ਬੂਤ ਹੋ ਜਾਏਗੀ। ਤੇ ਇਸੇ ਕਰਕੇ ਜ਼ਿਆਦਾ ਨਾ ਕਹਿੰਦੇ ਹੋਏ ਮੈਂ ਇਹੀ ਅਪੀਲ ਕਰਾਂਗਾ ਕਿ ਸਵਦੇਸ਼ੀ ਅਪਣਾਓ। ਜੈ ਹਿੰਦ, ਜੈ ਭਾਰਤ।
ਸੋ ਬਹੁਤ ਸੋਹਣਾ ਮੈਸੇਜ ਦਿੱਤਾ ਇਹਨਾਂ ਨੇ ਤੇ ਸਾਡੇ ਵਿੱਚ ਹੋਰ ਵੀ ਆਪਣਾ ਸਾਡੇ ਵੀਰ ਖੜੇ ਤੇ ਗੱਲਬਾਤ ਕਰਦੇ ਇਹਨਾਂ ਨਾਲ। ਬਾਈ ਜੀ, ਕਿੱਦਾਂ ਦੇਖਦੇ ਹੋ ਕਿ ਅੱਜ 26 ਜਨਵਰੀ ਨੂੰ ਲੈ ਕੇ ਅੱਜ ਬੜਾ ਵਧੀਆ ਤਿਉਹਾਰ ਬਣਾਇਆ ਗਿਆ ਤੇ ਇੱਕ ਤਿਉਹਾਰ ਵੀ ਆਪਾਂ ਇੱਕ ਕਹਿ ਲੈਂਦੇ ਆਪਾਂ, ਹਨਾ, ਤੇ ਕੀ ਕਹਿਣਾ ਚਾਹੋਗੇ?
ਅੱਜ 26 ਜਨਵਰੀ ਦਾ ਦਿਨ ਹੈ ਜੀ।
ਉਹਦੇ ਲਈ ਆਪਾਂ ਇਕੱਠੇ ਹੋਏ ਆ ਸਾਰੇ। ਇੱਕ ਤਾਂ ਅੱਜ ਆਪਾਂ ਆਪਣੀ New generation welfare society ਵੱਲੋਂ ਪਹਿਲੀ ਵਾਰ ਝੰਡਾ ਲਹਿਰਾਇਆ ਜੀ, ਆਪਣਾ ਪਰਸਨਲ ਪ੍ਰੋਗਰਾਮ ਕਰਕੇ। ਤੇ ਉਸ ਪ੍ਰੋਗਰਾਮ ਉੱਤੇ ਸਾਰੇ ਆਪਣੇ ਮੋਹਤਬਾਰ ਬੰਦੇ ਆਏ ਆ ਜੀ। ਤੇ ਅੱਜ ਆਪਾਂ ਇੱਕ ਨਵੀਂ ਟੀਮ ਵੀ ਆਪਣੀ, ਜਿਹੜੇ ਆ ਮੁੰਡਿਆਂ ਨੇ ਵੀ ਜੁੜਨਾ ਵਾ ਨਵਿਆਂ ਨੇ, ਗਰਲਸ ਦੀ ਵੀ ਇੱਕ ਟੀਮ ਬਣਾਉਣੀ ਆ। ਉਹ ਦੋਨੋਂ ਟੀਮਾਂ ਨੂੰ ਵੀ ਅੱਜ ਅਸੀਂ ਜਿਹੜਾ ਵਾ ਨਿਯੁਕਤੀ ਪੱਤਰ ਵੀ ਦੇਣੇ ਆ ਇਸ ਆਪਣੇ ਸ਼ੁਭ ਅਵਸਰ ਦੇ ਉੱਤੇ। ਤੇ ਬਾਕੀ ਆਪਾਂ ਇਹੀ ਕਹਿਣਾ ਚਾਹਾਂਗੇ ਜੀ, ਜਿੱਦਾਂ ਹੁਣ ਭਾਈ ਸਾਹਿਬ ਨੇ ਹੁਣੇ ਕਿਹਾ ਵਾ ਵੀ ਆਪਣਾ ਜਿਹੜੀ ਬਾਹਰ ਦੀ ਬ੍ਰਾਂਡਿੰਗ ਆ, ਉਹਨੂੰ ਬੰਦ ਕਰਕੇ ਵੀ ਆਪਣੀ ਜਿਹੜੀ ਅਰਥ ਵਿਵਸਥਾ ਵਾ ਇੱਥੇ ਦੀ ਵਧੀਆ ਕੀਤੀ ਜਾਵੇ। ਜੈ ਹਿੰਦ ਜੀ।
ਸੋ ਬਹੁਤ ਸੋਹਣਾ ਮੈਸੇਜ ਲੱਗਿਆ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਇਹਨਾਂ ਦੀ ਸਮੁੱਚੀ ਟੀਮ ਹੈਗੀ, ਇਹਨਾਂ ਨੇ ਸਾਰਿਆਂ ਨਾਲ ਇਹ 26 ਜਨਵਰੀ ਨੂੰ ਲੈ ਕੇ ਝੰਡਾ ਲਹਿਰਾਇਆ ਤੇ ਝੰਡਾ ਲਹਿਰਾ ਕੇ ਇਹਨਾਂ ਨੇ ਬੜਾ ਵਧੀਆ ਇਹਨਾਂ ਨੇ ਕੀਤਾ। ਤੇ ਔਰ ਜਿਹੜੇ ਹੁਣ ਇਹ ਸਾਡੇ ਚੇਅਰਮੈਨ ਸਾਹਿਬ ਸੀ, ਇਹਨਾਂ ਨਾਲ ਗੱਲਬਾਤ ਕੀਤੀ ਤੇ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਦਾ ਕਹਿਣਾ, ਚੇਅਰਮੈਨ ਸਾਹਿਬ ਦਾ ਕਹਿਣਾ ਹੈਗਾ ਵਾ, ਇਹ ਲੜਕਾ ਇਹ ਸਾਡੀ ਟੀਮ 'ਚ ਨਵਾਂ ਜੁੜਿਆ ਤੇ ਦੋ ਸ਼ਬਦ ਇਹਨਾਂ ਦੇ ਵੀ ਲੈ ਲਈਏ। ਭਾਜੀ, ਕੀ ਕੀ ਕਹਿਣਾ?
ਹਾਂਜੀ, ਜੈ ਹਿੰਦ ਜੀ ਸਾਰਿਆਂ ਨੂੰ। ਮੇਰਾ ਨਾਮ ਸੁਮਿਤ ਠਾਕੁਰ ਹੈ ਤੇ ਮੈਂ ਥੋੜ੍ਹੇ ਦਿਨ ਪਹਿਲਾਂ ਹੀ New Generation Welfare Society join ਕੀਤੀ ਤੇ ਆਪਣੀ ਸਾਰੀ ਟੀਮ ਨੂੰ ਜੁਆਇਨ ਕਰਾਇਆ। ਤੇ ਅੱਜ 26 ਜਨਵਰੀ ਦੇ ਮੌਕੇ 'ਤੇ ਮੈਨੂੰ ਕੁਝ ਬੋਲਣ ਦਾ ਮੌਕਾ ਪ੍ਰਾਪਤ ਹੋਇਆ। ਤੇ 26 ਜਨਵਰੀ ਵਾਲਾ ਦਿਨ ਸਾਰਿਆਂ ਲਈ ਬਹੁਤ ਹੀ ਦੇਸ਼ ਲਈ ਬਹੁਤ ਹੀ ਸੋਹਣਾ ਦਿਨ ਹੈ। ਤੇ ਆਪਾਂ ਇਹੀ ਸਾਰਿਆਂ ਨੂੰ ਅਪੀਲ ਕਰਾਂਗੇ, New generation welfare society ਨਾਲ ਜੁੜੋ ਤੇ ਆਪਾਂ ਲੋਕ ਭਲਾਈ, ਦੇਸ਼ ਭਲਾਈ ਦੇ ਕੰਮ ਕਰੀਏ ਜੀ। ਧੰਨਵਾਦ ਜੀ।
ਦੋ ਸ਼ਬਦ ਤੁਸੀਂ ਆਪਣੇ ਵੱਲੋਂ ਕਹੋ ਕਿ ਜਿਵੇਂ ਅੱਜ 26 ਜਨਵਰੀ ਨੂੰ ਲੈ ਕੇ ਅੱਜ ਝੰਡਾ ਲਹਿਰਾਇਆ ਗਿਆ ਤੇ ਦੋ ਸ਼ਬਦ ਕੀ ਕਹਿਣਾ ਚਾਹੋਗੇ?
दो शब्द ये कि अभी के जनरेशन को ना कॉन्स्टिट्यूशन के बारे में कुछ नहीं मालूम, ठीक है। सिर्फ कह सकते हैं कि अभी के सिटीज़न को फंडामेंटल राइट्स और फंडामेंटल ड्यूटीज़ पते होने चाहिए।